ਆ ਜਾਓ ਜੀ।
ਜਗਜੀਤ, ਤੈਨੂੰ ਮੈਂ ਕਰਦਾ, ਜਗਜੀਤ, 2 ਮਿੰਟ ਚ।
ਮਿਤੀ 26/9/24 ਨੂੰ ਕੰਪਲੇਨੈਂਟ ਸਾਧੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਦਾਤਰ ਮਾਰ ਕੇ ਤੇ ਡਰਾ ਧਮਕਾ ਕੇ ਤੇ ਉਹਨਾਂ ਕੋਲੋਂ ਸਨੈਚਿੰਗ ਕੀਤੀ ਹੈ। ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕੱਦਮਾ ਦਰਜ ਕੀਤਾ, 120 ਨੰਬਰ ਮੁਕੱਦਮਾ ਥਾਣਾ ਸੁਲਤਾਨਵਿੰਡ। ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਟੀਮਸ ਬਣਾ ਕੇ ਤੇ ਸਨੈਚਰ ਨੂੰ ਫੜਿਆ। ਤੇ ਜਦੋਂ ਪਹਿਲੇ ਇੱਕ ਸਨੈਚਰ ਨੂੰ ਫੜਿਆ, ਅਰਸ਼ਦੀਪ ਸਿੰਘ ਉਰਫ ਕੇਲਾ ਨੂੰ, ਉਹਦੇ ਨਾਲ ਹੋਰ ਵੀ ਅਸੀਂ ਤਿੰਨ ਸਨੈਚਰਸ ਹੋਰ ਫੜੇ ਆ, ਜਿਨ੍ਹਾਂ ਤੇ ਅਰਸ਼ਦੀਪ ਕੇਲਾ ਤੇ ਚਾਰ ਮੁਕੱਦਮੇ ਦਰਜ ਸੀਗੇ ਤੇ ਜਿਹੜਾ ਕੁਲਜੀਤ ਸਿੰਘ ਹੈ, ਉੱਤੇ ਇੱਕ ਮੁਕੱਦਮਾ ਦਰਜ ਸੀ ਤੇ ਉਹਨਾਂ ਨਾਲ ਦੋ ਸੀਗੇ, ਲਵਪ੍ਰੀਤ ਸਿੰਘ ਤੇ ਸ਼ਮਸ਼ੇਰ ਸਿੰਘ। ਤੇ ਇਹਨਾਂ ਨੂੰ ਫੜ ਕੇ ਕੱਲ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ। ਤੇ ਜਿਹੜੀ ਮੁੱਢਲੀ ਤਫਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲਿਮਿਨਰੀ ਇਹਨਾਂ ਨੂੰ ਪੁੱਛਿਆ ਤੇ ਇੱਕ ਹੋਰ ਇਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮ ਕੋਲੋਂ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦਾ ਵੀ ਮੁਕੱਦਮਾ 101 ਨੰਬਰ ਦਰਜ ਹੈਗਾ ਹੈ ਸੁਲਤਾਨਵਿੰਡ ਥਾਣੇ। ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜੇ ਦਿਨ ਪਹਿਲਾਂ, ਤੇ ਉਹ ਵੀ ਮੁਕੱਦਮਾ ਸਾਡਾ ਟ੍ਰੇਸ ਹੋ ਗਿਆ, ਪਰ ਉਦੋਂ ਅਟੈਂਪਟ ਹੀ ਸੀਗੀ। ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਹੈ, ਦੋ ਦਾਤਰ, ਇੱਕ ਰੌਡ ਤੇ ਇੱਕ ਬਿਨਾਂ ਨੰਬਰ ਦਾ ਸਪਲੈਂਡਰ ਰਿਕਵਰ ਕੀਤਾ ਹੈ। ਤੇ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੈਚਿੰਗਸ ਵਗੈਰਾ ਜਿਹੜੀ ਇਹਨਾਂ ਨੇ ਕੀਤੀਆਂ, ਉਹਦੇ ਬਾਰੇ ਵੀ ਇਹ ਰਿਵੀਲ ਕਰਨਗੇ ਤੇ ਕਾਫੀ ਸਾਡੇ ਮੁਕੱਦਮੇ ਜਿਹੜੇ ਪਹਿਲਾਂ ਦਰਜ ਹੋਏ ਆ, ਉਹ ਵੀ ਸੋਲਵ ਕਰਨਗੇ। Thank you. ਉਹ ਹਾਲੇ ਸਾਨੂੰ ਬਿਨਾਂ ਨੰਬਰ ਦਾ ਹੋਇਆ ਹੈ। ਉਹ ਅਸੀਂ ਹਾਲੇ ਡੀਟੀਓ ਆਫਿਸ ਪਤਾ ਕਰਕੇ ਤੇ ਅਸੀਂ ਅੱਗੇ ਦੱਸਾਂਗੇ।
ਸਰ, ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ?
ਬੇਸਿਕਲੀ ਸੁਲਤਾਨਵਿੰਡ ਏਰੀਆ ਦੇ ਵਿੱਚ ਜ਼ਿਆਦਾ ਲੁੱਟਾਂ ਖੋਹ ਕੀਤੀ ਜਾ ਰਹੀ ਹੈ।
ਸਰ, ਇਹਨਾਂ ਦੀ ਉਮਰ ਕੀ ਹੈ?
ਇਹਨਾਂ ਦੀ ਉਮਰ ਅਰਾਊਂਡ 19-20 ਸਾਲ ਹੈਗੀ ਉਮਰ।
ਕੰਮ ਧੰਦਾ ਕਰਦੇ?
ਨਹੀਂ, ਜਿਹੜੇ ਚਾਰ ਫੜੇ ਹੈ, ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਧੰਦਾ ਨਹੀਂ ਕਰਦੇ। ਜਿਹੜਾ ਇੱਕ ਹੈ, ਉਹ ਨਟ ਬੋਲਟ ਦੀ ਫੈਕਟਰੀ 'ਚ ਕੰਮ ਕਰਦਾ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਸਰ?
ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ, ਵਿਹਲੇ ਹੀ ਫਿਰਦੇ ਆ ਜੀ।
ਸਰ, ਪਹਿਲੇ ਕੋਈ
ਹਾਂਜੀ, ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ, ਇਹਦੇ ਆਲਰੇਡੀ ਚਾਰ ਮੁਕੱਦਮੇ ਦਰਜ ਹੈਗੇ ਆ ਸਨੈਚਿੰਗ ਤੇ ਚੋਰੀ ਦੇ, ਤੇ ਜਿਹੜਾ ਹੈਗਾ ਕੁਲਜੀਤ ਸਿੰਘ, ਉੱਤੇ ਵੀ ਇੱਕ ਮੁਕੱਦਮਾ ਦਰਜ ਹੈ।
ਇੱਕੋ ਜਗ੍ਹਾ ਤੇ ਲੁੱਟੇ ਕਿ ਵੱਖ ਵੱਖ?
ਨਹੀਂ, ਵੱਖ-ਵੱਖ ਥਾਵਾਂ ਤੇ ਲੁੱਟੇ ਹੈ, ਉਹ ਅਸੀਂ ਰਿਕਵਰ ਕੀਤੇ ਆ।
ਸਵੇਰੇ ਨੌਕਰੀ ਕਰਦਾ ਸੀ, ਰਾਤ ਨੂੰ ਲੁੱਟ ਕਰਦਾ?
ਇਹ ਤਾਂ ਦਿਨ ਦੇ ਟਾਈਮ ਦੀ ਹੈ ਜੀ। ਹਾਂਜੀ, ਉਹ ਛੋਟੀ ਮੋਟੀ ਨੌਕਰੀ ਕਰਦਾ ਹੈ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੋਣਾ ਤੇ ਕਈ ਵਾਰੀ ਰਾਤੀ।
ਇਹ ਮੋਬਾਈਲ
ਮੋਬਾਈਲ ਦਾ ਹਾਲੇ ਤਾਂ ਅਸੀਂ ਇਹਨਾਂ ਨੂੰ ਕੀਤਾ ਹੈ, ਹਾਲੇ ਤਾਂ ਅਸੀਂ ਰਿਕਵਰ ਕੀਤੇ 10 ਮੋਬਾਈਲ ਤੇ ਹਾਲੇ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈਣਾ ਅਦਾਲਤ ਤੋਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਅਸੀਂ ਤੁਹਾਨੂੰ ਦੱਸਾਂਗੇ।
ਰਹਿੰਦ ਕਿੱਥੋਂ ਦੀ ਹੈ ਸਰ?
ਉਹ ਹਾਲੇ ਅਸੀਂ ਚੈੱਕ ਕਰਾਉਣਾ ਮੈਡੀਕਲ ਹਾਲੇ।
ਖਾਸ ਏਰੀਏ ਟਾਰਗੇਟ ਕਰਦੇ?
ਬੇਸਿਕਲੀ ਜਿਹੜਾ ਹਾਲੇ ਸਾਨੂੰ ਪਤਾ ਚੱਲਿਆ, ਸੁਲਤਾਨਵਿੰਡ ਏਰੀਆ ਤੇ ਸੀ ਡਿਵੀਜ਼ਨ ਏਰੀਆ ਥੋੜਾ ਟਾਰਗੇਟ ਕਰਦਾ।
ਰਹਿਣ ਵਾਲੇ ਟੋਟਲ ਕਿੰਨੇ ਜਾਣੇ ਹੈਗੇ?
ਟੋਟਲ ਚਾਰ ਜਣੇ।
ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕਾ ਹੈ?
ਹਾਲੇ ਤੱਕ ਜਿਹੜੀ ਤਾਂ FIRs ਹੋਈਆਂ, ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲਿਆ ਕਿ ਪੰਜ ਸੱਤ ਵਾਰਦਾਤਾਂ ਕਰ ਚੁੱਕੇ ਆ। ਉਹ ਤਾਂ ਹਾਲੇ ਵਿਦਆਊਟ ਨੰਬਰ ਮਿਲੇ ਆ, ਹਾਲੇ ਅਸੀਂ ਡੀਟੀ ਆਫਿਸ ਤੋਂ ਵੈਰੀਫਾਈ ਕਰਾਵਾਂਗੇ।
ਗੈਂਗ ਸੀ ਆਪਸ ਵਿੱਚ ਮਿਲ ਕੇ ਵਾਰਦਾਤ ਕਰਦੇ ਸੀ ਕਿ ਅੱਡ ਅੱਡ ਕਰਦੇ?
ਇਹਨਾਂ ਗੈਂਗ ਹੈਗਾ ਜੀ, ਚਾਰ ਜਣਿਆਂ ਦਾ ਗੈਂਗ ਹੈ ਤੇ ਇਕੱਠੀ ਕਰਦੇ ਸੀ।
ਸਰ, ਕਿੰਨੇ ਲੰਬੇ ਸਮੇਂ ਤੋਂ ਇਕੱਠੇ ਕਰਦੇ?
ਉਹ ਹਾਲੇ ਅਸੀਂ ਹਾਲੇ ਰਿਮਾਂਡ ਲੈ ਕੇ ਤੇ ਪੁੱਛਗਿੱਛ ਕਰਾਂਗੇ।
ਸਰ, ਹੋਰ ਵੀ ਲੋਕ ਹੋ ਸਕਦੇ ਇਹਨਾਂ ਦੇ ਨਾਲ?
ਹੋ ਸਕਦੇ ਹੈ।
ਕੋਈ ਸਾਹਮਣੇ ਆਇਆ ਕਿ ਮੋਬਾਈਲ?
ਨਹੀਂ, ਹਾਲੇ ਤਾਂ it is too early to comment.
Sir, ਜਿਹੜੇ ਮੋਬਾਈਲ ਰਿਕਵਰ ਕੀਤੇ ਆ, ਇਹਨਾਂ ਦੀਆਂ ਕੰਪਲੇਂਟਸ ਆਲਰੇਡੀ ਹੈਗੀਆਂ?
ਹਾਂਜੀ, ਇਹਨਾਂ ਦੀ ਕੰਪਲੇਂਟਸ ਹੈਗੀ।
ਤੁਸੀਂ ਸਰ ਪੰਜ ਸੱਤ ਵਾਰਦਾਤਾਂ, 10 ਮੋਬਾਈਲ ਰਿਕਵਰ ਹੈ ਤੇ ਉਸ ਤੋਂ ਬਾਅਦ
ਨਹੀਂ, ਕਈ ਵਾਰੀ ਦੋ ਵੀ ਹਾਲੇ ਜਿਹੜੀ ਸਾਨੂੰ ਪਤਾ ਚੱਲਿਆ, ਹਾਲੇ ਪੰਜ ਸੱਤ ਕੰਪਲੇਂਟਸ ਬਾਰੇ ਪਤਾ ਚੱਲਿਆ, ਹਾਲੇ ਤਾਂ ਇਹਨਾਂ ਤੋਂ ਮੋਬਾਈਲ ਰਿਕਵਰ ਕੀਤੇ, ਹੋਰ ਵੀ ਅਸੀਂ ਹਾਲੇ ਵੈਰੀਫਾਈ ਕਰਾਂਗੇ।
ਸਰ, ਨੌਜਵਾਨਾਂ ਨੂੰ ਦੱਸਿਆ ਨਹੀਂ ਕਿ ਮੋਟਰਸਾਈਕਲ?
ਨਹੀਂ, ਹਾਲੇ ਵਿਦਆਊਟ ਨੰਬਰ ਹੈ, ਹਾਲੇ ਇਹਨਾਂ ਨੇ ਦੱਸਿਆ ਨਹੀਂ।
ਸਰ, ਅਕਸਰ ਦੇਖਦੇ ਆਏ ਇਸ ਕੰਮਾਂ ਲੁੱਟਾਂ ਖੋਹਾਂ ਦਾ ਸਾਲ ਸੋ ਕੀ ਅਪੀਲ ਕਰਨੀ ਚਾਹੁੰਦੇ ਹੋ, ਜਾਂ ਤਾਂ ਡਰੱਗ ਐਡਿਕਟਡ ਹੁੰਦੇ ਆ ਜਾਂ ਇਸ ਕੰਮਾਂ ਵੱਲ ਨੌਜਵਾਨ ਪੀੜ੍ਹੀ?
ਸਪੈਸ਼ਲੀ ਨੌਜਵਾਨਾਂ ਦੇ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ, ਬੇਟੇ ਬੇਟੀਆਂ ਦਾ, ਤੇ ਇਹਨਾਂ ਨੂੰ ਕੋਈ ਸਹੀ ਚੈਨਲ ਤੇ ਆਪਣਾ ਇਹਨਾਂ ਦੀ ਐਨਰਜੀ ਲਾਉਣ, ਪੜ੍ਹਾਈ ਲਿਖਾਈ ਵੱਲ ਲਾਉਣ, ਕਿਤੇ ਨੌਕਰੀ ਕਰਨ ਤੇ ਇਹਨਾਂ ਤੇ ਜ਼ਿਆਦਾ ਮੋਨੀਟਰ, ਇਹਨਾਂ ਨੂੰ ਮੋਨੀਟਰ ਕਰਕੇ ਰੱਖਣ।